ਬੁਲਾਓ ਵੀ ਬੁਲਾਓ। ਉਹਨੂੰ ਮਾਰਿਆ ਕਰੀ ਨੂੰ ਹੁਣ।
ਸੰਤ ਜੀ, ਆ ਜਾਓ।
ਵੀਰ ਜੀ, ਕੀ ਗੱਲਬਾਤ ਹੋਈ ਹੈਗੀ ਹੈ?
ਕੀ ਵਪਾਰ ਖੋਲ੍ਹਤਾ ਇਹਨੇ? ਜਨਾਬ, ਅਸੀਂ ਨਾ ਪਰੇਸ਼ਾਨ ਹੋ ਗਏ ਇਸ ਬੰਦੇ ਤੋਂ। ਮੰਡੀ 'ਚ ਰਹਿਣ ਲਾਇਕ ਨਹੀਂ ਛੱਡਿਆ।
ਹਾਂਜੀ।
ਜਿਹੜਾ ਆਂਦਾ ਉਹੀ ਕਹਿੰਦਾ ਸਾਨੂੰ ਤੁਹਾਡੀ ਗਲੀ ਦੇ ਵਿੱਚ ਦੇਹ ਵਪਾਰ ਚੱਲਦਾ। ਅਸੀਂ ਇਹਨੂੰ ਬਹੁਤ ਵਾਰ ਰੋਕਿਆ। ਅਸੀਂ ਕਿਹਾ ਚਲੋ ਠੀਕ ਹੈ ਭਾਈ, ਨਹੀਂ ਰੋਕਿਆ, ਕੁਛ ਕਰਦਾ ਹੋਊਗਾ, ਐਵੇਂ ਕੋਈ ਕਿਰਾਏ ਤੇ ਦਿੰਦਾ ਹੋਊਗਾ। ਬਾਅਦ 'ਚ ਪਤਾ ਲੱਗਾ ਪੱਕੇ ਦੇਹ ਵਪਾਰ ਕਰੀ ਜਾਂਦਾ ਯਾਰ ਆਪਦਾ ਦਾ।
ਅੱਜ ਕਿੰਨੀਆਂ ਲੇਡੀਜ਼ ਆਈਆਂ ਸੀਗੀਆਂ?
ਮੈਂ ਤਾਂ ਅੰਦਰੋਂ ਭੱਜ ਕੇ ਆਇਆ, ਮੈਂ ਤਾਂ ਘਰੇ ਆਇਆ ਸੀਗਾ। ਆਂਦੇ ਵੇਖਿਆ ਬਾਹਰ ਰੌਲਾ ਪਿਆ ਹੋਇਆ ਸੀ, ਦੋ ਜਨਾਨੀਆਂ ਕੰਧ ਟੱਪ ਕੇ ਗਵਾਂਢੀਆਂ ਦੇ ਘਰੋਂ ਫੜ ਕੇ ਲੈ ਕੇ ਆਏ ਆ। ਹਾਂ, ਵੀਡੀਓ ਵੀ ਪਈ ਆ, ਉਹ ਗਵਾਂਢੀਆਂ ਤੋਂ ਫੜ ਕੇ ਲੈ ਕੇ ਆਏ ਆ। ਇਹਨੂੰ ਸ਼ਰਮ ਹੀ ਨਹੀਂ ਆਉਂਦੀ। ਕੀ ਗੰਦੇ ਕੰਮ ਕਰੀ ਜਾਂਦੇ, ਸਾਰੇ ਮੁਹੱਲੇ ਨੂੰ ਬਦਨਾਮ ਕਰਤਾ, ਬੱਚੇ ਵੀ ਮੂੰਹ ਦਿਖਾਉਣ ਲਾਇਕ ਨਹੀਂ ਰਹੇ ਸਾਡੇ।
ਤਾਂ ਅਸੀਂ ਕਈ ਦਿਨਾਂ ਦੇ ਇਹਨਾਂ ਦੇ ਮਗਰ ਪਏ ਹੋਏ ਸੀਗੇ ਜੀ।
ਹਾਂਜੀ।
ਅਸੀਂ ਇਹਨਾਂ ਦੀ ਨਿਗਾਹ ਰੱਖ ਰਹੇ ਸੀਗੇ। ਅੱਜ ਵੀ ਸਵੇਰ ਦੇ 2 ਘੰਟੇ ਹੋ ਗਏ ਸਾਨੂੰ ਨਿਗਾਹ ਰੱਖਣ। ਹਾਂਜੀ। ਸਵੇਰੇ ਵੀ ਇੱਕ ਕੁੜੀ ਆਈ ਇਹਨਾਂ ਕੋਲੇ, ਅੰਦਾਜ਼ਾ 16-17 ਸਾਲਾਂ ਦੀ।
ਹਾਂ।
ਉਹ ਸਾਨੂੰ ਵੇਖ ਕੇ ਭੱਜ ਗਈ ਕੁੜੀ। ਦੋ ਮੁੰਡੇ ਸੀ, ਇੱਕ ਕੁੜੀ ਸੀ। ਉਹ ਸਾਨੂੰ ਵੇਖ ਕੇ ਭੱਜ ਗਈ। ਉਸ ਤੋਂ ਬਾਅਦ ਗਲੀ ਵਾਲੇ ਇਕੱਠੇ ਹੋ ਕੇ ਤੇ ਸਵੇਰ ਦੀ ਇਹਨਾਂ ਦੀ ਨਿਗਾਹ ਰੱਖੀ ਬੈਠੇ ਸੀਗੇ।
ਜੀ।
ਹੁਣ ਆਹ ਤਿੰਨ ਬੁੜੀਆਂ ਆਈਆਂ ਸੀਗੀਆਂ, ਹਾਂ। ਨਾਲ ਦੋ ਬੰਦੇ ਸੀਗੇ।
ਹਾਂਜੀ।
ਇੱਕ ਬੁੜੀ ਤੇ ਇੱਕ ਬੰਦਾ ਭੱਜ ਗਿਆ।
ਹਾਂ।
ਅਸੀਂ ਇਹਨਾਂ ਬਾਹਰੋਂ ਕੁੰਡਾ ਲਾਤਾ, ਇਹਨਾਂ ਨੂੰ ਫੜ ਲਿਆ ਸਾਰਿਆਂ ਨੂੰ। ਇਹ ਪਰਲੇ ਪਾਸੇ ਕੋਠੇ ਤਿੰਨ ਘਰ ਟੱਪ ਕੇ, ਕੋਠੇ ਟੱਪ ਕੇ ਇਹ ਭੱਜ ਗਏ। ਇਸ ਤੋਂ ਫੜ ਕੇ ਲਿਆਂਦੇ, ਪਰਲੀ ਗਲੀ ਚੋਂ ਫੜ ਕੇ ਲਿਆਂਦੀਆਂ।
ਹਾਂਜੀ।
ਅੱਛਾ, ਇਹ ਕਹਿ ਰਹੇ ਆ ਵੀ ਅਸੀਂ ਮਕਾਨ ਵੇਖਣ ਆਏ ਸੀਗੇ ਜੀ।
ਇਹ ਤਾਂ ਇਹਨਾਂ ਦਾ ਬਹਾਨਾ ਜੀ, ਥਾਣੇ ਵਾਲੇ ਦੱਸਣਗੇ ਮਕਾਨ ਵੇਖਣ ਆਏ ਸੀ, ਵੇਖਣ ਆਏ ਸੀ।
ਅੱਛਾ, ਪਹਿਲਾਂ ਵੀ ਆਉਂਦੇ ਰਹੇ ਜੀ?
ਰੋਜ਼ ਆਉਂਦੇ ਸੀ, ਰੋਜ਼ ਬਿੰਨ ਆ ਗਏ।
ਜੀ।
ਸਾਨੂੰ ਮਹੀਨਾ ਹੋ ਗਿਆ ਪਰੇਸ਼ਾਨ ਹੁੰਦਿਆਂ ਨੂੰ।
ਹੁਣ ਕੀ ਕੰਮ ਚੱਲ ਰਿਹਾ ਸੀ ਇੱਥੇ?
ਇਹੀ ਦੇਹ ਵਪਾਰ ਦਾ ਕੰਮ ਚੱਲਦਾ ਜੀ।
ਦੇਹ ਵਪਾਰ ਦਾ ਕੰਮ।
ਹਾਂਜੀ।
ਸਾਨੂੰ ਹੁਣੇ ਹੁਣੇ ਫੋਨ ਕਾਲ ਆਈ ਸੀ ਥਾਣਾ ਜੈਤੋ ਐਮਐਸਸੀ ਤੇ ਮੌਕਾ ਤੇ ਪੁੱਜੇ ਆ।
ਜੀ। ਜੀ।
ਪੁੱਜ ਕੇ ਪਤਾ ਲੱਗਿਆ ਹੈ ਕਿ ਦੋ ਲੜਕੀਆਂ ਤੇ ਇੱਕ ਲੜਕਾ, ਇਹ ਦਲੀਪ ਸਿੰਘ ਪੁੱਤਰ ਦਲੀਪ ਕੁਮਾਰ ਜਿੰਦਲ ਪੁੱਤਰ ਅਲਾਟ ਚੰਦ।
ਜੀ।
ਇਹਨਾਂ ਦੇ ਕੰਧਾਂ ਟੱਪੇ ਆ, ਉਹ ਮੁਹੱਲਾ ਵਾਸੀਆਂ ਨੇ ਫੜੇ ਆ।
ਅੱਛਾ, ਕੋਈ ਔਰਤਾਂ ਵੀ ਬਰਾਮਦ ਕੀਤੀਆਂ ਗਈਆਂ ਜੀ?
ਹਾਂਜੀ, ਦੋ ਔਰਤਾਂ।
ਜੀ।
ਤੇ ਇੱਕ ਆਦਮੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਫਿਰ?
ਆਏ ਆ ਮੌਕਾ ਤੇ।
ਜੀ।
ਬਣਦੀ ਤਫਤੀਸ਼ ਕਰਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਜੀ।